ਇਸ ਵਕਤ ਦੀ ਵੱਡੀ ਖਬਰ ਮੋਗਾ ਦੇ ਪਿੰਡ ਧਰਮਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਹੋਰ ਸੜਕ ਹਾਦਸਾ ਹੋਇਆ। ਪੰਜਾਬ ਦੇ ਵਿੱਚ ਲਗਾਤਾਰ ਹੀ ਸੜਕ ਹਾਦਸੇ ਵੱਧ ਰਹੇ ਨੇ। ਅਜਿਹੇ ਦੇ ਵਿੱਚ ਮੋਗਾ ਦੇ ਵਿੱਚ ਪੰਜਾਬ ਰੋਡਵੇਜ਼ ਦੀ ਜੋ ਬੱਸ ਹੈ, ਜਿਸ ਦੇ ਵਿੱਚ ਸਵਾਰੀਆਂ ਭਰੀਆਂ ਹੋਈਆਂ ਸਨ, ਅਜਿਹੇ ਦੇ ਵਿੱਚ ਜੋ ਬੱਸ ਹੈ ਉਹ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਇਸ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਦੇ ਵਿੱਚ ਤਿੰਨ ਜਿਹੜੇ ਸਵਾਰੀ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਮੋਗਾ ਦੇ ਪਿੰਡ ਧਰਮਕੋਟ ਦੇ ਇਲਾਕੇ ਦੇ ਵਿੱਚ ਕਮਾਲ ਜੋ ਹੈ ਉਹ ਥਾਂ ਹੈਗੀ ਜਿੱਥੇ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਜੋ ਸਵਾਰੀ ਨੇ ਉਹ ਇਹ ਦੱਸ ਰਹੇ ਨੇ ਕਿ ਜੋ ਡਰਾਈਵਰ ਹੈ ਉਹ ਫੋਨ ਉੱਤੇ ਗੱਲ ਕਰ ਰਿਹਾ ਸੀ। ਉਸ ਨੂੰ ਵਾਰ-ਵਾਰ ਮਨਾ ਵੀ ਕੀਤਾ ਗਿਆ ਕਿ ਫੋਨ ਤੇ ਗੱਲ ਨਾ ਕਰ ਤੇ ਡਰਾਈਵਿੰਗ ਕਰ ਲੈ। ਅਜਿਹੇ ਦੇ ਵਿੱਚ ਉਸਨੇ ਕਿਸੇ ਦੀ ਨਹੀਂ ਸੁਣੀ ਤੇ ਫੋਨ ਤੇ ਗੱਲ ਕਰਦਿਆਂ ਹੋਇਆ ਉਹ ਡਰਾਈਵਿੰਗ ਕਰਦਾ ਰਿਹਾ ਤੇ ਬੱਸ ਦੀ ਸਪੀਡ ਜ਼ਿਆਦਾ ਸੀ, ਜਿਸ ਤੋਂ ਬਾਅਦ ਜੋ ਬੱਸ ਹੈਗੀ ਆ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਆ ਰਹੀ ਪੰਜਾਬ ਰੋਡਵੇਜ਼ ਦੀ ਜੋ ਬੱਸ ਹੈ ਉਹ ਬੇਕਾਬੂ ਹੋ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ ਤੇ ਟਾਟਾ ਪਿਕਅਪ ਦੇ ਨਾਲ ਟਕਰਾਉਣ ਤੋਂ ਬਾਅਦ ਜੋ ਰੋਡ ਦੇ ਸਾਈਡ ਤੇ ਹੀ ਕਈ ਫਿੱਟ ਹੇਠਾਂ ਜਾ ਕੇ ਬੱਸ ਡਿੱਗ ਜਾਂਦੀ ਹੈ। ਮੌਕੇ ਉੱਤੇ ਹੀ ਆਸ-ਪਾਸ ਦੇ ਜਿਹੜੇ ਲੋਕ ਨੇ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਜੋ ਨੇ ਉਹਨਾਂ ਦੇ ਵੱਲੋਂ ਪਹੁੰਚ ਕੇ ਜੋ ਬੱਸ ਦੇ ਵਿੱਚ ਲੋਕ ਬੈਠੇ ਹੁੰਦੇ ਨੇ, ਸਵਾਰੀ ਮੌਜੂਦ ਹੁੰਦੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਕਿ 40 ਤੋਂ 50 ਜਿਹੜੇ ਸਵਾਰੀ ਸੀਗੇ ਬੱਸ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਤੋਂ ਚਾਰ ਜਿਹੜੇ ਲੋਕ ਨੇ ਉਹ ਜ਼ਖਮੀ ਨੇ, ਜਿਨ੍ਹਾਂ ਨੂੰ ਮੋਗਾ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਮੌਕੇ ਉੱਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਜੋ ਡਰਾਈਵਰ ਹੈ ਉਸ ਨੂੰ ਕਿਹਾ ਵੀ ਜਾ ਰਿਹਾ ਸੀ ਕਿ ਤੂੰ ਫੋਨ ਤੇ ਬਾਅਦ ਚ ਗੱਲ ਕਰ ਲਈਂ, ਪਹਿਲਾਂ ਡਰਾਈਵਿੰਗ ਕਰ ਲੈ, ਪਰ ਉਸ ਨੇ ਨਹੀਂ ਸੁਣੀ। ਤਾਂ ਅਜਿਹੇ ਦੇ ਵਿੱਚ ਮੌਕੇ ਉੱਤੇ ਹੀ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਜੋ ਸਵਾਰੀ ਹੈਗੀ ਉਹਨਾਂ ਦੀ ਮਦਦ ਕੀਤੀ ਗਈ। ਇਹਨਾਂ ਦੇ ਮਦਦ ਸਦਕਾ ਹੀ ਜਿਹੜੇ ਲੋਕ ਨੇ ਉਹ ਉਹਨਾਂ ਦੀ ਹਾਲਤ ਸਥਿਰ ਹੈਗੀ, ਹਾਲਾਂਕਿ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਇਸ ਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਯਾਤਰੀ ਸੀਗੇ, ਜਿਹੜੇ ਇਸ ਦੇ ਵਿੱਚ ਸਵਾਰੀ ਸੀਗੇ, ਉਹ ਜ਼ਖਮੀ ਜ਼ਰੂਰ ਹੋਏ ਨੇ। ਤਾਂ ਉਹਨਾਂ ਦਾ ਇਲਾਜ ਜਿਹੜਾ ਹੈਗਾ ਕੀਤਾ ਜਾ ਰਿਹਾ। ਉਹਨਾਂ ਨੂੰ ਹਸਪਤਾਲ ਦੇ ਵਿੱਚ ਜ਼ਰੂਰ ਪਹੁੰਚਾ ਦਿੱਤਾ ਗਿਆ ਸੀ ਸਮੇਂ ਸਿਰ ਹੀ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤੇ ਜਿਨ੍ਹਾਂ ਨੂੰ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਨੇ, ਉਹਨਾਂ ਦਾ ਵੀ ਜੋ ਹੈ ਫਰਸਟ ਏਡ ਉਹਨਾਂ ਨੂੰ ਵੀ ਦਿੱਤਾ ਜਾ ਰਿਹਾ। ਤਾਂ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਹੁਣ ਸੰਘਣੀ ਧੁੰਦ ਜੋ ਹੈਗੀ ਆ ਉਸ ਦਾ ਕਹਿਰ ਜਿੱਥੇ ਦੇਖਣ ਨੂੰ ਮਿਲ ਰਿਹਾ, ਜਿਸ ਤੋਂ ਬਾਅਦ ਕਈ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ। ਪਰ ਇੱਥੇ ਜੋ ਇਹ ਹਾਦਸਾ ਹੋਇਆ, ਇਹ ਹਾਦਸਾ ਸਿਰਫ ਔਰ ਸਿਰਫ ਕਹਿ ਸਕਦੇ ਹਾਂ, ਜੇਕਰ ਜੋ ਸਵਾਰੀ ਕਹਿ ਰਹੇ ਨੇ ਉਹ ਗੱਲ ਸਹੀ ਹੈ ਕਿ ਜੋ ਡਰਾਈਵਰ ਹੈ ਉਹ ਫੋਨ ਤੇ ਗੱਲ ਕਰਦਾ ਹੋਇਆ ਡਰਾਈਵਿੰਗ ਕਰ ਰਿਹਾ ਸੀ, ਬੱਸ ਚਲਾ ਰਿਹਾ ਸੀ ਤੇ ਬੱਸ ਦੀ ਸਪੀਡ ਵੀ ਬਹੁਤ ਜ਼ਿਆਦਾ ਸੀ। ਅਜਿਹੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ, ਪਰ ਇੱਥੇ ਗਣੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜੋ ਬੱਸ ਹੈਗੀ ਪੰਜਾਬ ਰੋਡਵੇਜ਼ ਦੀ, ਹਵਾ ਦੇ ਵਿੱਚ ਪਲਟਦੀ ਹੋਈ ਵੀ ਲੋਕਾਂ ਨੇ ਆਪਣੇ ਅੱਖੀ ਦੇਖੀ ਹੈਗੀ, ਜਿਸ ਤੋਂ ਬਾਅਦ ਮੌਕੇ ਉੱਤੇ ਲੋਕਾਂ ਦਾ ਇਕੱਠ ਜੋ ਹੈਗਾ ਉਹ ਵੀ ਦੇਖਣ ਨੂੰ ਮਿਲਿਆ। ਤਾਂ ਮੌਕੇ ਉੱਤੇ ਹੀ ਲੋਕ ਜਿਹੜੇ ਨੇ ਪਹੁੰਚ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਮੌਕੇ ਤੇ ਪਹੁੰਚਣ ਤੋਂ ਬਾਅਦ ਲੋਕਾਂ ਨੂੰ ਜੋ ਹੈ ਬੱਸ ਦੇ ਵਿੱਚੋਂ ਦੀ ਬਾਹਰ ਕੱਢਿਆ ਜਾਂਦਾ ਹੈ। ਤਾਂ ਇਸ ਦੇ ਵਿੱਚ ਜਿਹੜੇ ਪ੍ਰਤੱਖਦਰਸ਼ੀ ਨੇ ਜਾਂ ਫਿਰ ਕਹਿ ਲਈਏ ਜਿਹੜੇ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਦਾ ਇਹ ਕਹਿਣਾ ਹੈ ਕਿ ਬੱਸ ਜਿਹੜੀ ਹੈਗੀ ਪਤਾ ਹੀ ਨਹੀਂ ਲੱਗਿਆ, ਇੱਕੋਦਮ ਬੱਸ ਜੋ ਹੈਗੀ ਪਲਟੀ ਖਾਣ ਲੱਗੀ। ਉਸ ਤੋਂ ਬਾਅਦ ਕਈ ਸਵਾਰੀ ਤਾਂ ਜੋ ਸੀਟ ਹੈਗੀ ਸੀਟ ਦੇ ਨੀਚੇ ਫਸੇ ਹੋਈ ਸੀ, ਉਹਨਾਂ ਨੂੰ ਬਹੁਤ ਮੁਸ਼ਕਲ ਦੇ ਰਾਹੀਂ ਬਾਹਰ ਕੱਢਿਆ ਗਿਆ। ਹਾਲਾਂਕਿ ਕੋਈ ਜਾਨੀ ਨੁਕਸਾਨ ਇਸ ਦੇ ਵਿੱਚ ਕਿਸੇ ਦਾ ਵੀ ਨਹੀਂ ਹੋਇਆ। ਤਾਂ ਇਸ ਦੇ ਵਿੱਚ ਪ੍ਰਤੱਖਦਰਸ਼ੀ ਕੀ ਕੁਝ ਕਹਿ ਰਹੇ ਨੇ, ਜੋ ਸਵਾਰੀ ਸੀਗੇ ਉਹਨਾਂ ਦਾ ਕੀ ਕੁਝ ਕਹਿਣਾ ਇਹ ਜਾਣਦੇ ਆ। ਤੇ ਨਾਲ ਹੀ ਇਸ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਕੀ ਕੁਝ ਕਹਿਣਾ ਉਹ ਦੇਖਦੇ ਆ।
ਜਲੰਧਰੋਂ ਆ ਰਹੇ ਸੀ ਤੇ ਧਰਮਕੋਟ ਜਾਣਾ ਸੀ।
ਤੇ ਕਿਵੇਂ ਹੋਇਆ ਹਾਦਸਾ?
ਬਸ ਇੱਥੋਂ ਟੋਲ ਟੈਕਸ ਤੋਂ ਬਾਅਦ ਇੱਥੇ ਆ ਕੇ ਪਤਾ ਹੀ ਨਹੀਂ ਲੱਗਿਆ, ਬੱਸ ਉਧਰੋਂ ਪਲਟੀਆਂ ਖਾਂਦੀ ਖਾਂਦੀ ਨੀਚੇ ਹੀ ਗਿਰ ਗਈ ਬੱਸ ਜਾ ਕੇ ਇੱਧਰਲੀ ਸਾਈਡ। ਬਹੁਤ ਜ਼ਿਆਦਾ ਟਰਨ ਕੀਤੀਆਂ, ਬਹੁਤ ਜ਼ਿਆਦਾ ਪਲਟੀਆਂ ਖਾਧੀਆਂ ਉਹਨਾਂ ਨੇ। ਤੇ ਜਿਹੜੇ ਨਿਕਲ ਰਹੇ ਸੀ, ਪਤਾ ਨਹੀਂ ਸ਼ਾਇਦ ਬੱਸ ਦਾ ਡਰਾਈਵਰ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਜਿਹੜੀ ਬੱਸ ਜਿਹੜੀ ਸੀਟਾਂ ਸੀ, ਸੀਟਾਂ ਦੇ ਨੀਚੇ ਬੰਦੇ ਦੱਬੇ ਰਹਿ ਗਏ, ਉਹਨਾਂ ਨੂੰ ਪਤਾ ਨਹੀਂ। ਕੁਛ ਨਿਹੰਗ ਪਰਸਨਸ ਆਏ ਸੀ ਜਿਹੜੇ, ਉਹਨਾਂ ਨੇ ਚੱਕਿਆ। ਫਿਰ ਵਿੱਚ ਕੋਈ ਜਿਹੜੇ ਪਿੰਡਾਂ ਵਾਲੇ ਆ ਉਹ ਆਪਣਾ ਲੈ ਕੇ ਆਏ, ਉਹਨਾਂ ਨੇ ਚੱਕਿਆ। ਫਿਰ ਅਸੀਂ ਖੁਦ ਹੀ ਨਿਕਲੇ ਇੱਥੋਂ, ਪਿਛਲੇ ਸ਼ੀਸ਼ੇ ਚੋਂ ਨਿਕਲੇ ਸੀ ਅਸੀਂ। ਨਾਲ ਕਈਆਂ ਦੇ ਤਾਂ ਕਾਫੀ ਬਲੱਡ ਵਗੈਰਾ ਨਿਕਲਿਆ ਤੇ ਕੁਛ ਤਾਂ ਅੰਦਰ ਹੀ ਦੱਬੇ ਰਹਿ ਗਏ। ਹੁਣ ਉਹਨਾਂ ਦਾ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੇ ਕੁ ਲੋਕ ਸਵਾਰ ਸੀ ਉਹਦੇ 'ਚ?
20 ਤੋਂ 25 ਬੰਦੇ ਤਾਂ ਸੀਗੇ, 20 ਤੋਂ 25 ਪਰਸਨ।
ਹਾਦਸਾ ਹੋਇਆ ਕਿਵੇਂ ਪਤਾ ਲੱਗਿਆ? ਤੁਸੀਂ ਬੱਸ ਦੇ ਵਿੱਚ ਬੈਠੇ ਸੀਗੇ?
ਬਸ ਨਹੀਂ ਪਤਾ ਹੀ ਨਹੀਂ, ਬਸ ਪਲਟੀਆਂ ਹੀ ਖਾਂਦੀ ਗਏ। ਜਿੱਦਾਂ ਮੰਨ ਲਓ ਆਪਾਂ ਬੰਦਾ ਕੋਈ ਪਾਠ ਕਰਦਾ ਹੁੰਦਾ ਬੈਠਾ, ਆਈਜ਼ ਕਲੋਜ਼ ਹੀ ਸੀਗੀਆਂ ਮੇਰੀਆਂ ਤਾਂ, ਅੱਖਾਂ ਹੀ ਬੰਦ ਸੀ। ਬਸ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਲੋਕਾਂ ਦੀ ਤੇ ਬੱਸ ਏਦਾਂ ਹਵਾ 'ਚ ਪਲਟਣੀ ਸ਼ੁਰੂ ਹੋ ਗਈ, ਉਦੋਂ ਹੀ ਪਤਾ ਲੱਗਿਆ ਬਸ।
ਇਹ ਜਲੰਧਰ ਤੋਂ ਮੋਗਾ ਜਾ ਰਹੀ ਸੀ ਜੀ। ਪੁਲੀ ਕਰਕੇ ਉਹਦੇ ਕੋਲ ਓਵਰ ਆਫ ਕੰਟਰੋਲ ਹੋ ਗਈ ਹੈ ਜੀ, ਜਿਹੜੀ ਬੱਸ ਥੱਲੇ ਲਵਾਈ, ਜਿਹੜੀ ਗੱਡੀ ਦੂਜੀ ਪਿਕਅਪ ਜਿਹਦੇ ਟਕਰਾਈ ਹੈ ਜੀ। ਇਹ ਮੋਗੇ ਤੋਂ ਜਲੰਧਰ ਜਾ ਰਹੀ ਸੀ। ਡਿਵਾਈਡਰ ਕ੍ਰਾਸ ਕਰਕੇ ਬੱਸ ਇਹਦੇ ਵਿੱਚ ਹਿੱਟ ਹੋਈ ਜੀ।
ਤੇ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ। ਮੌਕੇ ਤੇ ਆ ਕੇ ਸਵਾਰੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ। ਹੁਣ ਜਾ ਕੇ ਵੇਖਦੇ ਜੀ ਕਿੰਨੀਆਂ ਹੈਗੀਆਂ ਤੇ ਕਿੰਨੇ ਜ਼ਖਮੀ ਹੈ ਜੀ, ਕੀ ਬਿਆਨ ਦਿੰਦੇ, ਉਸ ਹਿਸਾਬ ਨਾਲ ਕਾਰਵਾਈ ਕੀਤੀ।
ਇਹ ਹਾਦਸਾ ਹੋਇਆ ਕਿਵੇਂ ਜੀ?
ਹਾਦਸਾ ਬਸ ਜੀ, ਉਹ ਜਲੰਧਰ ਤੋਂ ਆ ਰਹੀ ਸੀ ਬੱਸ ਜੀ, ਇਹ ਅਚਾਨਚੱਕ ਹਾਦਸਾ ਹੋਇਆ ਜੀ। ਬਾਕੀ ਜਾ ਕੇ ਸਵਾਰੀਆਂ ਦਾ ਬਿਆਨ ਲੈ ਕੇ ਜਿਹੜੀ ਵੀ ਕਾਰਵਾਈ ਬਣਦੀ ਹੋਈ ਕਰ।
ਇਹ ਦੱਸਿਆ ਜਾ ਰਿਹਾ ਡਰਾਈਵਰ ਫੋਨ ਚਲਾ ਰਿਹਾ ਸੀਗਾ ਜੀ।
ਕਿਹੜੀ ਜੀ?
ਫੋਨ ਤੇ ਗੱਲ ਕਰ ਰਿਹਾ ਸੀ ਡਰਾਈਵਰ।
ਨਹੀਂ, ਉਹ ਹਜੇ ਤੱਕ ਕੋਈ ਗੱਲ ਨਹੀਂ ਆਈ ਸਾਹਮਣੇ। ਜਾ ਕੇ ਸਵਾਰੀਆਂ ਤੋਂ ਹੀ ਪਤਾ ਲੱਗੇਗਾ ਜਦੋਂ ਬਿਆਨ ਲਿਖਾਉਣਗੇ ਵੀ ਗੱਲ ਕਰ ਰਿਹਾ ਸੀ ਜਾਂ ਨਹੀਂ ਕਰ ਰਿਹਾ।
ਤੇ ਪਿਕਅਪ 'ਚ ਕਿੰਨੇ ਬੰਦੇ ਸੀਗੇ ਜੀ?
ਹਾਂਜੀ?
ਪਿਕਅਪ ਗੱਡੀ 'ਚ ਕਿੰਨੇ ਬੰਦੇ ਸੀਗੇ?
ਕੱਲਾ ਬੰਦਾ ਇੱਕ
ਉਹ ਡਰਾਈਵਰ ਸੀਗਾ ਜੀ ਜਿਹੜਾ ਮੋਗੇ ਤੋਂ ਜਲੰਧਰ ਜਾ ਰਿਹਾ।
ਤੇ ਬੱਸ 'ਚ ਕਿੰਨੇ ਜਾਣੇ ਸਵਾਰ ਸੀ?
30-35 ਬੰਦੇ ਸੀ।
ਸਵਾਰੀਆਂ ਹੈਗੀਆਂ ਸੀ ਜਿਹਨਾਂ ਤਿੰਨਾਂ ਚਾਰਾਂ ਸਵਾਰੀਆਂ ਦਾ ਪਤਾ ਹੀ, ਜ਼ਖਮੀ ਜ਼ਿਆਦਾ ਸੀ। ਬਾਕੀ ਇਹਨਾਂ ਜਾ ਕੇ ਮੌਕੇ ਤੇ ਬਿਆਨ ਲਾਂਗੇ ਜੀ ਤੇ ਡਾਕਟਰ ਸਾਹਿਬ ਦੀ ਐਮਆਰ ਦੇ ਹਿਸਾਬ ਨਾਲ ਕੀ ਹੋਈ ਕਾਰਵਾਈ ਹੋਈ ਕਰ।
ਇਹ ਕਿੰਨੇ ਫੁੱਟ ਥੱਲੇ?
ਮੋਗਾ ਦੇ ਕਸਬਾ ਧਰਮਕੋਟ ਲਾਗੇ ਪਿੰਡ ਕਮਾਲ ਕੇ ਵਿਖੇ ਜੋ ਹੈ ਪੰਜਾਬ Roadways Jalandhar depot ਬੱਸ ਜੋ ਹੈਗੀ ਹੈ ਹੇਠਾਂ ਡਿੱਗੀ। ਅਜਿਹੇ ਦੇ ਵਿੱਚ ਇਸ ਦੇ ਵਿੱਚ ਡਰਾਈਵਰ ਭਾਵੇਂ ਕੰਡਕਟਰ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਲੈ ਕੇ ਜਾਣਕਾਰੀ ਜੋ ਹੁਣ ਤੱਕ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਜੋ ਪੁਲਿਸ ਹੈ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਇਨਕੁਆਇਰੀ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਸ ਦੇ ਵਿੱਚ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਇਸ ਦੇ ਵਿੱਚ ਡਰਾਈਵਰ ਹੈ ਉਹ ਫਰਾਰ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਪੁਲਿਸ ਮੁਲਾਜ਼ਮਾਂ ਹੋਣਾਂ ਦੇ ਵੱਲੋਂ ਕੀ ਕੁਝ ਕਾਰਵਾਈ ਜੋ ਹੈ ਕੀਤੀ ਜਾਂਦੀ ਹੈ, ਕਿਉਂਕਿ ਇੱਥੇ ਸਾਫ਼-ਸਾਫ਼ ਅਣਗਹਿਲੀ ਜੋ ਹੈ ਨਜ਼ਰ ਆ ਰਹੀ ਹੈ ਡਰਾਈਵਰ ਦੀ। ਜਿਸ ਤਰੀਕੇ ਦੇ ਨਾਲ ਇਸ ਵਿੱਚ ਜਿਹੜੇ ਸਵਾਰੀ ਸੀ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਡਰਾਈਵਰ ਹੈ ਉਸ ਦੇ ਵੱਲੋਂ ਫੋਨ ਤੇ ਗੱਲ ਕੀਤੀ ਜਾ ਰਹੀ ਸੀ, ਜਿਸ ਦਰਮਿਆਨ ਫੋਨ ਤੇ ਗੱਲ ਕਰਦਿਆਂ ਉਸ ਦੇ ਵੱਲੋਂ ਡਰਾਈਵਿੰਗ ਵੀ ਕੀਤੀ ਜਾ ਰਹੀ ਸੀ। ਉਸ ਨੂੰ ਮਨਾ ਵੀ ਕੀਤਾ ਗਿਆ ਸਵਾਰੀਆਂ ਦੇ ਵੱਲੋਂ। ਕਈ ਲੋਕਾਂ ਨੇ ਉਹਨੂੰ ਕਿਹਾ ਕਿ ਫੋਨ ਤੇ ਨਾ ਗੱਲ ਕਰ, ਜਦੋਂ ਬੱਸ ਰੁਕੇਗੀ, ਜਦੋਂ ਸਾਨੂੰ ਸਟਾਪ ਤੇ ਪਹੁੰਚਾ ਦੇਗਾ, ਉਸ ਤੋਂ ਬਾਅਦ ਹੀ ਤੂੰ ਗੱਲ ਕਰੀਂ, ਪਰ ਡਰਾਈਵਰ ਨੇ ਨਹੀਂ ਸੁਣੀ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰਿਆ। ਪਰ ਇਸ ਦੇ ਵਿੱਚ ਗਣੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਨਾਲ ਹੀ ਇਸ ਦੇ ਵਿੱਚ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਸਤੈਦੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ।